ਨਮਸਕਾਰ ਜੀ, welcome Samana Today news. Samana ਤੋਂ ਨੂਰਪੁਰਾ ਮੁਰਾਦਪੁਰਾ ਵੜੈਚਾਂ ਨੂੰ ਜਾਣ ਵਾਲੀ ਸੜਕ, ਜਿਸ ਨੂੰ ਦੋ ਵਿਧਾਇਕਾਂ ਦੇ ਉਦਘਾਟਨ ਤੋਂ ਬਾਅਦ ਬੜੀ ਮੁਸ਼ਕਲ ਨਾਲ ਇੱਕ ਮਹੀਨੇ ਪਹਿਲਾਂ ਮੰਡੀ ਬੋਰਡ ਵੱਲੋਂ ਇਸ ਸੜਕ ਨੂੰ ਬਣਵਾਇਆ ਗਿਆ, ਜੋ ਜਗ੍ਹਾ ਜਗ੍ਹਾ ਤੋਂ ਇੱਕ ਮਹੀਨੇ ਵਿੱਚ ਢਹਿ ਢੇਰੀ ਹੋਣ ਲੱਗ ਪਈ ਹੈ। ਅਸੀਂ ਆਪ ਜੀ ਨੂੰ ਇਸ ਚੈਨਲ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਇਸ ਸੜਕ ਦੇ ਨਾਲ ਪਾਣੀ ਦਾ ਸੂਆ ਜਾ ਰਿਹਾ ਹੈ, ਪਰ ਮੰਡੀ ਬੋਰਡ ਤੇ ਨਹਿਰੀ ਮਹਿਕਮੇ ਵੱਲੋਂ ਇਸ ਨੂੰ ਕਵਰ ਨਹੀਂ ਕੀਤਾ ਗਿਆ। ਸੜਕ ਦੇ ਨਾਲ ਪਾਣੀ ਦਾ ਸੂਆ ਨੰਗਾ ਹੋਣ ਕਾਰਨ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਹੀ ਰਹੇ ਹੋ, ਸਕੂਲੀ ਬੱਸ ਜੋ ਸਕੂਲ ਆਉਂ ਜਾਂਦੀ ਹੈ ਆਉਂਦੀ ਜਾਂਦੀ ਹੈ, ਜੋ ਇਸ ਜਗ੍ਹਾ ਤੋਂ ਬੈਕ ਹੁੰਦੀ ਹੈ, ਜੇਕਰ ਉਹ ਪਾਣੀ ਵਾਲੇ ਸੂਏ ਵਿੱਚ ਡਿੱਗ ਜਾਵੇ ਤਾਂ ਇੱਕ ਵੱਡਾ ਹਾਦਸਾ ਹੋ ਸਕਦਾ ਹੈ। ਸੋ ਲੋੜ ਹੈ ਨਹਿਰੀ ਮਹਿਕਮੇ ਨੂੰ ਜੋ ਇਸ ਇਸ 'ਚ ਮਿੱਟੀ ਪਾ ਕੇ ਇਸ ਨੂੰ ਬੰਦ ਕਰੇ। ਇੱਕ ਮਹੀਨੇ ਵਿੱਚ ਹੋ ਰਹੀ ਢਹਿ ਢੇਰੀ ਸੜਕ ਦੀ ਜਾਂਚ ਕੀਤੀ ਜਾਵੇ। ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਸਟ ਵੱਲੋਂ ਇਸ ਦੀ ਜਾਂਚ ਕਰਵਾਈ ਜਾਵੇ। ਇਸ ਬਾਰੇ ਰਾਹਗੀਰਾਂ ਨੇ ਦੱਸਿਆ ਕਿ ਸੜਕ ਦੇ ਲੇਵਲ ਵੀ ਉੱਚਾ ਨੀਵਾਂ ਰੱਖਿਆ ਗਿਆ ਹੈ। ਸੜਕ ਦੇ ਨਾਲ ਰਹਿੰਦੇ ਨਰਿੰਦਰ ਕੌਰ ਅਤੇ ਹਰਸ਼ ਕੁਮਾਰ ਨੇ ਦੱਸਿਆ ਕਿ ਸੜਕ ਦੀ ਹਾਲਤ ਠੀਕ ਨਹੀਂ ਅਤੇ ਮਟੀਰੀਅਲ ਵੀ ਬਹੁਤ ਘਟੀਆ ਵਰਤਿਆ ਗਿਆ ਹੈ, ਜਿਸ ਦੀ ਜਾਂਚ ਕਰਵਾਉਣ ਦੀ ਲੋੜ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਕੀ ਮਾਰੋ ਵੀਰ ਜੀ, ਇਹਦਾ ਬੱਸੀ ਮਾਰੋ ਬੱਚਾ।
ਨਰਿੰਦਰ ਕੌਰ।
ਨਰਿੰਦਰ ਕੌਰ ਜੀ, ਜਿਹੜੀ ਸੜਕ ਬਣੀ ਕਿੰਨੀ ਚਿਰ ਹੋ ਗਈ ਉਹਨੂੰ?
ਹਜੇ ਤਾਂ ਮਹੀਨੇ ਤੋਂ ਵੀ ਘੱਟ ਏ ਤੇ ਟੁੱਟ ਹਾਂਜੀ।
ਮਹੀਨੇ ਤੋਂ ਘੱਟ ਹੈ। ਟੁੱਟ ਰਹੀ ਹੈ, ਖੱਡੇ ਪਏ ਸਾਰੇ ਕਿਤੇ।
ਹਾਂ, ਟੁੱਟਣ ਲੱਗ ਗਈ ਹੈ, ਖੱਡੇ ਵੀ ਪਏ ਨੇ, ਵੇਖੋ ਸੜਕ ਦੇ ਨਾਲ ਕੀ ਬੁਰਾ ਹੀ ਹਾਲ ਹੋਇਆ ਪਿਆ।
ਮਸਾਂ ਮਸਾਂ ਸੜਕ ਬਣੀ ਹੈ।
ਹਾਂ ਹਾਂ ਹਾਂ, ਮਸਾਂ ਬਣੀ ਏ ਤੇ ਜੇ ਕੋਈ ਬੱਚਾ ਗਿਰ ਜਾਏ, ਕੋਈ ਨੁਕਸਾਨ ਹੁੰਦਾ ਅਗਲੇ ਦਾ, ਵੇਖੋ ਵੀ ਇਹ ਤੇ ਬਣਨਾ ਜ਼ਰੂਰੀ ਹੈ।
ਹਾਂ, ਉਸ ਤੋਂ ਬਾਅਦ ਆ ਜਿਹੜੀ ਮਿੱਟੀ ਮਿੱਟੀ ਵੀ ਨਹੀਂ ਪਾਈ ਸੂਏ ਦੇ ਨਾਲ, ਬੱਚੇ ਕਿਤੇ
ਨਾ ਨਾ, ਮਿੱਟੀ ਨਹੀਂ ਪਾਈ, ਬਿਲਕੁਲ ਵੀ ਨਹੀਂ।
ਕੋਈ ਬੱਚਾ ਬੁੱਚਾ ਡਿੱਗ ਸਕਦਾ ਉਹ?
ਹਾਂ, ਡਿੱਗ ਸਕਦਾ ਜ਼ਰੂਰ, ਡਿੱਗ ਕਿਉਂ ਨਹੀਂ ਸਕਦਾ? ਉਹ ਤੇ ਦਿਖਦਾ ਹੀ ਹੈ ਸਾਰਿਆਂ ਨੂੰ, ਦੇਖ ਆਣ ਕੇ ਦੇਖੋ ਤੁਸੀਂ।
ਮੇਰਾ ਨਾਮ ਹਰਸ਼ ਕੁਮਾਰ ਜੀ।
ਹਰਸ਼ ਕੁਮਾਰ ਜੀ, ਜਿਹੜੀ ਸੜਕ ਬਣੀ ਕਿੰਨੀ ਚਿਰ ਹੋ ਗਈ ਇਹਨੂੰ?
ਇਹਨੂੰ ਸ਼ਾਇਦ ਇੱਕ ਮਿੰਟ ਇੱਕ ਮਹੀਨਾ ਹੋ ਗਿਆ ਬਣੇ ਨੂੰ।
ਇੱਕ ਮਹੀਨਾ ਮਸਾਂ ਸੜਕ ਬਣੀ ਸੀ ਇਹ।
ਹਾਂਜੀ ਹਾਂਜੀ, ਬਹੁਤ ਮੁਸ਼ਕਿਲ ਨਾਲ।
ਇਹ ਸਾਰੀ ਟੁੱਟਣ ਲੱਗੀ, ਉੱਚਾ ਨੀਵਾਂ ਬਣਾਇਆ ਰੋਡ ਇਹ। ਕੀ ਕਹਿਣਾ ਚਾਹੁੰਦੇ, ਸਹੀ ਬਣਾਇਆ ਹੈ?
ਹਾਂਜੀ। ਵੈਸੇ ਤਾਂ ਸਹੀ ਨਹੀਂ ਹੈਗਾ, ਵੈਸੇ ਦੇ ਦੇਖਿਆ ਜਾਏ ਤੋਰ ਤੱਕ ਸਾਰਾ ਠੀਕ ਲੈਵਲ 'ਤੇ ਨਹੀਂ ਬਣਿਆ ਹੋਇਆ। ਇੱਕ ਤਾਂ ਉੱਚਾ ਨੀਵਾਂ ਹੈਗਾ, ਜੇ ਬੰਦਾ ਪੂਰੀ ਸਪੀਡ 'ਚ ਜਾਂਦਾ ਫੇਰ ਨਹੀਂ ਚੱਲ ਪਾਉਂਦਾ ਹੈ। ਅੱਗੇ ਜਿਵੇਂ ਹੁਣ ਟੁੱਟਣੀ ਵੀ ਸਟਾਰਟ ਹੋ ਗਈ ਹੈ ਸੂਏ ਦੇ ਨਾਲ ਨਾਲ, ਜਿਵੇਂ ਸੂਆ ਕੱਚਾ ਹੈਗਾ ਉਹਦੇ ਨਾਲ ਵੀ ਭੁਰ ਰਹੀ ਹੈ ਹੌਲੀ ਹੌਲੀ, ਹੌਲੀ ਹੌਲੀ ਖਤਮ ਹੋਏਗਾ।
ਜਿਹੜੀ ਸੂਏ ਦੇ ਨਾਲ ਮਿੱਟੀ ਨਹੀਂ ਪਾਈ, ਕੋਈ ਵੀ ਹਾਦਸਾ ਹੋ ਸਕਦਾ ਉਰੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਹੈ। ਜਿਵੇਂ ਹੁਣ ਬੱਚੇ ਆਉਂਦੇ ਨੇ ਰੋਡ ਤੋਂ ਕਰੋਸ ਕਰ ਲੈਂਦੇ ਨੇ, ਨਾ ਕੋਈ ਸਪੀਡ ਬ੍ਰੇਕਰ ਬਣਿਆ ਹੋਇਆ, ਜਿਵੇਂ ਕਿ ਨੇਲ ਨੇੜੇ ਘਰ ਵੀ ਨੇ, ਇਹ ਵੀ ਬਣਾਉਣਾ ਚਾਹੀਦਾ ਉਹਨਾਂ ਨੂੰ, ਬੱਚਿਆਂ ਕਰਕੇ ਵੀ ਦੇਖਣਾ ਚਾਹੀਦਾ।